ਵਡਹੰਸ ਮਹੱਲਾ ਚੌਥਾ।
ਲਿਆ ਹੋਇਆ
ਦੇਹ ਤੇਜਨੜੀ।
ਹੇ ਸਾਧ ਸੰਗਤ ਜੀ, ਦੇਖ ਤੇਜੜੀ ਤਰਕਾਨ ਦੇਹ ਦੀ ਤੇਜ ਘੋੜੀ ਦੀ ਨਿਆਈ ਹੈ ਜਾਤੀ ਦੀ,
ਹਰ ਨਵ ਰੰਗੀਆ RAM।
ਅਤੇ ਹਰੀ ਵੀ ਨਵੀਨ ਰੰਗ ਵਾਲਾ ਹੈ, ਹਰੀ ਵੀ ਪ੍ਰੇਮ ਨਵੇਂ ਰੰਗ ਵਾਲਾ, ਨਵੇਂ ਆਨੰਦ ਵਾਲਾ ਹੈ। ਨਿਤ ਨਵਾਂ ਸਾਹਿਬ ਮੇਰਾ ਨਿਤ ਨਵਾਂ, ਸਦਾ ਸਦਾ ਦਾਤਾਰ, ਸਦਾ ਨਵੀਨ ਰੰਗ ਵਾਲਾ, ਇੱਕ ਰਸ ਰਹਿਣ ਵਾਲਾ ਸਰੂਪ ਹੈ ਰਾਮ ਦਾ।
ਰਾਜਾ ਕਰਦਾ
ਹੇ ਭਾਈ,
ਗੁਰ ਗਿਆਨ ਗੁਰੂ ਹਰ ਮੰਗੀਆ RAM।
ਆਇਆ ਨਹੀਂ
ਗੁਰ ਗਿਆਨ ਅਪਰੋਹ ਗਿਆਨ, ਗੁਰੂ ਸਾਹਿਬ ਦੇ ਪਾਸੋਂ ਹਰੀ ਦਾ ਮੰਗਣਾ ਕਰੀਏ ਰਾਮ।
ਗਿਆਨ ਸਜਾਇਆ ਸੁਣਾਇਆ।
ਹੇ ਭਾਈ,
ਗਿਆਨ ਮੰਗੀ ਹਰ ਕਥਾ ਚੰਗੀ।
ਇਹ ਦੇਹ ਨੂੰ ਧਾਰ ਕੇ ਮਹਾਰਾਜ ਗਿਆਨ ਮੰਗੀਏ, ਹਰੀ ਦੀ ਪ੍ਰਾਪਤੀ ਦੀ ਕਥਾ ਚੰਗੀ ਸੋਹਣੀ ਮੰਗੀਏ, ਸਰੂਪ ਲੱਛਣਾਂ ਵਾਲੀ।
ਦੇਵ ਸਾਹਿਬ ਜੀ ਨੇ ਸਾਨੂੰ ਉਹਨਾਂ ਦੇ ਗੁਰੂਆਂ ਦੀ ਆਰਤੀ
ਹਰ ਨਾਮ ਗਤ ਨਿਤ ਜਾਣੀਆ।
ਹੋ ਜਾਏ
ਇਉਂ ਹਰੀ ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ ਗਤ ਪ੍ਰਾਪਤੀ ਦੀ ਨਿਤ ਮਰਜ਼ਾਦਾ ਨੂੰ ਜਾਣਨਾ ਕੀਤਾ ਹੈ।
ਦਾ ਫਲਾਵੇਸ ਬੁੱਢੇ ਸਾਹਿਬ ਦੀ ਪਾਤਸ਼ਾਹ ਆਪ ਦੇ ਕਿਹਾ, ਇਸ ਪ੍ਰਕਾਰ ਸਤਿਗੁਰ ਬੋਲਦਾ ਤੇ ਸੰਗਤਾਂ
ਸਭ ਜਨਮ ਸਫਲਿਓ ਕੀਆ ਕਰਤੈ।
ਕਰਤਾ ਪੁਰਖ ਨੇ ਉਹਨਾਂ ਦਾ ਸਾਰਾ ਹੀ ਜਨਮ ਭਾਈ ਸਫਲਾ ਕਰ ਦਿੱਤਾ ਹੈ।
ਦਾ ਸਾਨੂੰ ਵਸਤੂਆਂ ਮਾਇਆ ਨੂੰ ਇੱਧਰੋਂ ਹੰਕਾਰ
ਹਰ ਰਾਮ ਨਾਮ ਵਖਾਣੀਆ।
ਜਿਨ੍ਹਾਂ ਨੇ ਹਰੀ ਜੋ ਰਮਿਆ ਹੋਇਆ ਰਾਮ ਹੈ, ਉਸਦੇ ਨਾਮ ਨੂੰ ਬਖਾਣੀਆਂ ਅਭਿਆਸ ਕੀਤਾ, ਕਥਨ ਕੀਤਾ ਹੈ।
ਸਾਹਿਬ
ਹਰ ਰਾਮ ਨਾਮ ਸਲਾਹੇ ਹਰ ਪ੍ਰਭ।
ਸਤਿਗੁਰੂ ਜੀ ਕਹਿੰਦੇ ਦੇ ਨਾਮ ਹੋ
ਹਰੀ ਜੋ ਰਾਮ ਹੈ ਰਮਿਆ ਹੋਇਆ, ਅਤੇ ਹਰੀ ਜੋ ਸਾਰਿਆਂ ਦੇ ਪਾਪਾਂ ਦਾ ਹਾਰਕ ਹੈ, ਪ੍ਰਭੂ ਸਮਰੱਥ ਹੈ, ਉਸ ਨੂੰ ਹਰ ਵਕਤ ਸਲਾਹੋ।
ਕਰਨ ਵਾਲੀ
ਹਰ ਭਗਤ ਹਰ ਜਨ ਮੰਗੀਆ।
ਐਸੇ ਜਿਹੜੇ ਹਰੀ ਦੇ ਭਗਤ ਹੈ, ਉਹ ਭਗਤੀ ਕਰਦੇ ਹੈ, ਉਹਨਾਂ ਜਨਾਂ ਦੇ ਨਾਲ ਮਿਲ ਕੇ ਹਰੀ ਦੀ ਭਗਤੀ ਮਹਾਰਾਜ ਦੇ ਪਾਸੋਂ ਮੰਗਿਆ ਮੰਗਣਾ ਕੀਤੀ ਹੈ।
ਸਾਰੇ ਉਸੇ ਮਹੀਨੇ
ਜਨ ਕਹੈ ਨਾਨਕ ਸੁਣੋ ਸੁਣੋ ਸੰਤ ਹੋ।
ਬਾਹਰ ਦਾ ਹੋਇਆ ਕਰੇਗਾ। ਸਤਿਗੁਰੂ ਜੀ ਨੇ ਉਪਦੇਸ਼ ਨੂੰ ਬਾਬਾ ਨੇ ਭਾਈ ਉਤਾਰਿਆ।
ਸਤਿਗੁਰੂ ਰਾਮਦਾਸ ਸਾਹਿਬ ਸਤਿਗੁਰੂ ਜੀ ਕਹਿੰਦੇ ਨੇ, ਹੇ ਸੰਤ ਭਗਤ ਜਨੋ ਗੁਰਸਿੱਖੋ, ਭਾਈ ਬੁੱਢਾ ਸਾਹਿਬ ਆਦਿ ਗੁਰਮੁਖੋ ਸੁਣੋ।
ਬਾਹਰ Gurbani
ਹਰ ਭਗਤ ਗੋਬਿੰਦ ਚੰਗੀਆ।
ਆਪ
ਇਹ ਭਾਈ ਸਾਰੀਆਂ ਨਾਲੋਂ ਭਗਤੀ ਗੋਬਿੰਦ ਜੋ ਪਰਮੇਸ਼ਵਰ ਹੈ, ਭਗਤੀ ਸਭ ਤੋਂ ਚੰਗੀ ਸ਼ਿਰੋਮਣੀ ਹੈ।
ਉਚਾਰੋ ਇਸ ਕਰਕੇ ਪਹਿਲੀ ਸਾਲ ਕਰੇ ਉਹਨੇ ਅਰਥ ਕਰੇ ਬਗੈਰ ਸੰਤ
ਦੇਹ ਕੰਚਨ ਦੀਨ ਸੁਵਿੰਨਾ RAM।
ਕਿਉਂਕਿ ਮਾਹੇ ਉਚਾਰਨ ਕੀਤਾ।
ਸਤਿਗੁਰੂ ਕਾਠੀ ਕੋਈ ਚੰਗੀ ਵੀ ਹੋਣੀ ਚਾਹੀਦੀ।
ਉਹਨਾਂ ਭਗਤ ਨੇ ਦੱਸਿਆ ਵੀ ਜਿਸ ਦਿਨ ਸੰਗਰਾਂਦ ਦਾ ਦਿਨ ਹੋਵੇ, ਪ੍ਰਸ਼ਾਦ ਹਜ਼ੂਰ ਖਾਇਆ ਹੋਇਆ ਮਾਹੇ ਦਾ ਕੀਤਾ ਜਾਵੇ।
ਮਹਾਰਾਜ ਕਹਿੰਦੇ ਤੇ ਕੰਚਨ ਜੀਨ ਸੁਬਿੰਨਾ ਰਾਮ, ਇਹ ਜਿਹੜੀ ਦੇਹ ਧਾਰੀ ਕੰਚਨ ਸ਼ੁੱਧ ਕੀਤੀ ਹੈ ਜਿਨ੍ਹਾਂ ਨੇ ਵਿਕਾਰਾਂ ਵੱਲੋਂ, ਉਹਨਾਂ ਨੇ ਕੰਚਨ ਸੋਬਿੰਨਾ 12 ਮੱਝਾਂ ਸੋਨੇ ਦੀ ਉਹਨਾਂ ਨੂੰ ਜੀਨ ਪਾਈ ਹੋਈ।
ਇਹ ਇਹ ਗੁਰੂ ਅਰਜਨ ਸਾਹਿਬ ਜੀ ਨੇ ਮਰਯਾਦਾ ਕਾਇਮ ਕੀਤੀ ਹੈ। ਹੁਣ ਇਹ ਪਰਮ ਪਵਿੱਤਰ ਹੈ।
ਦੇ ਕੰਚਨ ਜੀਨ ਤੇ ਸੁਬਿੰਨਾ ਦੋਵੇਂ ਸੋਨੇ ਦੇ ਵਾਚਕ ਹੈ।
Gurbani ਦਾ ਮਹੀਨੇ ਵਾਲਾ ਰਾਗ ਵਿੱਚ
ਸੋਨਾ ਇੱਕ, ਸੁਬਿੰਨਾ ਦੋ, 1 ਤੇ 2 12, ਏਕਾ ਦੂਆ 12, 12 ਬੰਨੀ ਦੀ ਕਾਠੀ ਉਹਨਾਂ ਦੇ ਪਾਈ ਹੋਈ ਸੁਬਿੰਨਾ ਸੋਹਣੇ ਬਿਨ ਰੰਗ ਵਾਲੀ, ਸਵਰਨ ਰੰਗਾ ਜਿਨ੍ਹਾਂ ਦੀ ਮਨੁੱਖਾ ਦੇ ਜਿਹੜੀ ਜਿਨ੍ਹਾਂ ਦੀ ਸਵਰਨ ਰੰਗ ਦੀ ਨਿਆਈ ਸੁਧ ਦੇਹ ਕੀਤੀ ਹੈ ਵਿਕਾਰਾਂ ਵੱਲੋਂ, ਉਹਨਾਂ ਦੇ ਕੰਚਨ 12 ਬੰਨੀ ਦੇ ਸੋਨੇ ਦੀ ਨਿਆਈ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ, ਇਹਨਾਂ 12 ਨੂੰ ਜਿਨ੍ਹਾਂ ਨੇ ਜਿੱਤ ਲਿਆ ਹੈ।
ਸਾਲ ਵਿੱਚ ਸਾਰਿਆਂ ਦਾ ਸਤਿਗੁਰੂ ਜੀ ਇਸ ਨੂੰ ਹਮੇਸ਼ਾ ਚਾਹੀਦਾ ਹੈ। ਜੋ ਕੁਝ ਵੱਲੋਂ ਸਦਾ ਕਰਕੇ ਵਾਲਾ
ਇਹ ਕਾਠੀ ਸੁਨਹਿਰੀ ਰੰਗ ਦੀ ਸੁੰਦਰ 12 ਬੰਨੇ ਸੋਨੇ ਦੀ ਪਾਉਣਾ ਕੀਤੀ ਹੋਈ, ਬਿਨਾਂ ਨਾਲ ਬੰਨ ਨਾਲ ਰੰਗ ਦਾ ਹੁੰਦਾ ਹੈ।
ਪਾਪੋਂ ਸੀ ਕੀਤੇ ਹੋਏ ਜਿਹੜੇ ਕਰਮ ਕਰਮਾਂ ਕਰਕੇ ਆਪ ਨਾਲ ਮੁਕਤ ਕੀਤੇ ਨੇ।
ਜੜ ਹਰ ਹਰ।
ਰਾਮ ਹੇ ਭਾਈ,
ਕਰ ਕਿਰਪਾ
ਜੜ ਹਰ ਹਰ ਨਾਮ, ਜੜ ਹਰ ਹਰ ਨਾਮ ਰਤਨਾ ਰਾਮ।
ਫਿਰ ਮਹਾਰਾਜ ਜੀ ਕਈਆਂ ਕਾਠੀਆਂ ਰਤਨ ਜੜੇ ਹੁੰਦੇ ਹੈ। ਮਹਾਰਾਜ ਸਾਹਿਬ ਕਹਿੰਦੇ ਇਸ ਵਿੱਚ ਵੀ ਭਾਈ ਇਹ ਰਤਨ ਜੜਨੇ ਹਨ।
ਜੜ ਹਰ ਹਰ ਨਾਮ ਰਤਨਾ ਰਾਮ।
ਹਰੀ ਦਾ ਜੋ ਹਰੇਕ ਪਾਪਾਂ ਨੂੰ ਹਰਨ ਵਾਲਾ ਨਾਮ ਹੈ ਰਤਨ, ਰਾਮ ਦੇ ਭਾਈ ਵਿੱਚ ਰਤਨ ਜੜਨਾ ਕਰੀਏ ਜੜੇ ਹੋਏ ਹਨ।
ਜੜ ਨਾਮ ਰਤਨ ਗੋਬਿੰਦ ਪਾਇਆ।
ਜਿਨ੍ਹਾਂ ਨੂੰ ਨਾਮ ਰੂਪੀ ਰਤਨਾਂ ਦੀ ਜੜਾਊ ਕਾਠੀ ਬਣਾਈ ਹੈ, ਸੁਨਹਿਰੀ ਕਾਠੀ ਜੜਾਊ ਜੜੇ ਹੈ, ਉਹਨਾਂ ਨੂੰ ਗੋਬਿੰਦ ਪਰਮੇਸ਼ਰ ਨੂੰ ਪਾ ਲਿਆ ਹੈ।
ਹਰ ਮਿਲੇ ਹਰ ਗੁਣ ਸੁਖ ਘਣੇ।
ਉਹ ਮਿਲ ਗਏ ਹਰੀ ਜੀ, ਇਹ ਗੁਣ ਗਿਆਨ ਕਰਕੇ ਜੋ ਘਣੇ ਸੁਖ ਬ੍ਰਹਮਾਨੰਦ ਦੇ ਦੇਣ ਵਾਲਾ ਘਣਾਨੰਦ ਰੂਪ ਸੁਖ ਸਰੂਪ ਹੈ ਪਰਮੇਸ਼ਰ। ਜਦੋਂ ਹਰੀ ਦੇ ਗੁਣ ਗਿਆਨ ਦੇ ਨਾਲ ਮਿਲੇ, ਹਰੀ ਦੀ ਪ੍ਰਾਪਤੀ ਵਾਲੇ ਪ੍ਰੇਮ ਆਦਿ ਗੁਣਾਂ ਨਾਲ ਮਿਲੇ, ਤਾਂ ਹਰੀ ਦੇ ਘਣੇ ਸੁਖ ਨੂੰ ਪ੍ਰਾਪਤ ਕੀਤਾ ਮਿਲ ਕੇ ਹਰੀ ਨਾਲ।
ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ।
ਇਉਂ ਗੁਰਾਂ ਦੇ ਸ਼ਬਦ ਦੁਆਰਾ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਜਦੋਂ ਗੁਰਾਂ ਦਾ ਦਿੱਤਾ ਹੋਇਆ ਪਰਮੇਸ਼ਰ ਦਾ ਨਾਮ ਧਿਆਉਣਾ ਕੀਤਾ, ਗੁਰ ਸ਼ਬਦ ਪਾਇਆ, ਗੁਰਾਂ ਦੁਆਰਾ ਸ਼ਬਦ ਬ੍ਰਹਮ ਪਾਇਆ ਹੈ। ਕਿਵੇਂ ਪਾਇਆ? ਹਰੀ ਦੇ ਨਾਮ ਨੂੰ ਧਿਆਇਆ ਹੈ।
ਵੱਡ ਭਾਗੀ ਹਰ ਰੰਗ ਹਰ ਬਣੇ।
ਉਹ ਵੱਡਿਆਂ ਭਾਗਾਂ ਵਾਲੇ ਪੁਰਖ ਹੋਣਗੇ ਜਿਨ੍ਹਾਂ ਨੂੰ ਹਰੇਕ ਰੰਗਾਂ ਵਿੱਚੋਂ ਹਰੀ ਦਾ ਰੰਗ ਆਨੰਦ ਬਣ ਰਿਹਾ ਹੈ।
ਹਰ ਮਿਲੇ ਸੁਆਮੀ ਅੰਤਰ ਜਾਮੀ।
ਉਹਨਾਂ ਨੂੰ ਹਰੀ ਸਰਬ ਕੇ ਸੁਆਮੀ, ਅੰਤਰ ਦੇ ਪ੍ਰੇਰਕ ਜੋ ਅੰਤਰ ਦੀ ਘਟ ਘਟ ਦੀ ਜਾਣਨ ਵਾਲੇ ਮਿਲ ਗਏ ਸਰਬ ਕੇ ਮਾਲਕ।
ਹਰ ਨਵ ਤਨ ਹਰ ਨਵ ਰੰਗੀਆ।
ਉਹਨਾਂ ਦਾ ਹਰੀ ਦੀ ਪ੍ਰਾਪਤੀ ਵਾਲੇ ਜਗਿਆਸੂਆਂ ਦੀ ਜਿਹੜੀ ਸਰਧਾ ਹੈ, ਇਹ ਵੀ ਨਵੀਨ ਤਨ ਹੈ, ਸੁੰਦਰ ਹੈ, ਅਤੇ ਹਰੀ ਵੀ ਨਵੀਨ ਰੰਗ ਵਾਲਾ ਸਾਹਿਬ ਨਿਤ ਨਵਾਂ ਇੱਕ ਰਸ ਰਹਿਣ ਵਾਲਾ ਮਿਲ ਗਿਆ ਹੈ। ਹਰ ਨਵ ਤਨ ਹਰ ਨਵ ਰੰਗੀਆ, ਹਰੀ ਜੋ ਨਵੇਂ ਤੋਂ ਨਵੇਂ ਸਰੂਪ ਵਾਲਾ, ਸੁੰਦਰ ਤੋਂ ਸੁੰਦਰ ਸਰੂਪ ਚੜ੍ਹਨ ਵਾਲਾ ਹੈ, ਉਸ ਹਰੀ ਦੇ ਰੰਗੀਆ ਪ੍ਰੇਮ ਵਿੱਚ ਰੰਗੇ ਗਏ, ਨਵੇਂ ਨਵੀਨ ਰੰਗ ਵਿੱਚ ਚੜ੍ਹ ਗਿਆ ਪ੍ਰੇਮ ਦਾ।
ਨਾਨਕ ਵਖਾਣੈ ਨਾਮ ਜਾਣੈ।
ਸ੍ਰੀ Guru_Nanak_Dev ਗੁਰੂ ਰਾਮਦਾਸ ਜੀ ਕਥਨ ਕਰਦੇ ਹੈ, ਜੋ ਪਰਮੇਸ਼ਰ ਦੇ ਨਾਮ ਨੂੰ ਜਪਦੇ ਹੈ ਉਹ ਹਰੀ ਨੂੰ ਜਾਣਦੇ ਹਨ।
ਹਰ ਨਾਮ ਹਰ ਪ੍ਰਭ ਮੰਗੀਆ।
ਹਰੀ ਦੇ ਪ੍ਰਭੂ ਦੇ ਪਾਸੋਂ, ਸਤਿਗੁਰਾਂ ਪਾਸੋਂ ਹਰ ਹਰ ਨਾਮ ਨੂੰ ਹੀ ਮੰਗਣਾ ਕਰੀਏ।
ਕੜਿਆਲ ਮੁਖੇ ਗੁਰ ਅੰਕਸ ਪਾਇਆ RAM।
ਹੇ ਗਰੀਬ ਨਵਾਜ ਜੀ, ਕੜਿਆਲ ਤਾਂ ਆਪ ਜੀ ਨੇ ਗੁਰ ਗਿਆਨ ਰੂਪੀ ਕੰਡਿਆਲਾ ਕਥਨ ਕੀਤਾ ਹੈ। ਇਹ ਮਹਾਰਾਜ ਹਾਥੀ ਨੂੰ ਸ਼ੁੱਧ ਕਰਨ ਵਾਸਤੇ ਵੀ ਕੋਈ ਅੰਕਸ਼ ਚਾਹੀਦਾ ਹੈ। ਮਹਾਰਾਜ ਕਹਿੰਦੇ ਜਿਵੇਂ ਭਾਈ ਕੜਿਆਲ ਗੁਰਾਂ ਦਾ ਗਿਆਨ ਉਪਰੋਖ ਗਿਆਨ ਮੁਖ ਵਿੱਚ ਕਿਹਾ ਹੈ ਕੰਡਿਆਲਾ, ਐਵੇਂ ਮਨ ਰੂਪੀ ਹਾਥੀ ਨੂੰ ਵਸ ਕਰਨ ਵਾਸਤੇ ਗੁਰਾਂ ਦਾ ਜਿਹੜਾ ਸ਼ਬਦ ਹੈ ਇਹ ਅੰਕਸ਼ ਕੁੰਡਾ ਹੈ। ਇਸ ਦੇ ਨਾਲ ਮਨ ਹਾਥੀ ਸਿੱਧਾ ਹੋ ਕੇ ਚੱਲ ਪੈਂਦਾ ਹੈ। ਇਹ ਅੰਕਸ਼ ਕੁੰਡਾ ਪਾਉਣਾ ਕੀਤਾ ਰਾਮ ਹੇ ਪਿਆਰੇ ਮਨ ਰੂਪੀ ਹਾਥੀ ਨੂੰ ਵਸ ਕਰਨ ਵਾਸਤੇ।
ਮਨ ਮੈਗਲ ਗੁਰ ਸ਼ਬਦ ਵਸ ਆਇਆ ਰਾਮ।
ਗੁਰਾਂ ਦਾ ਸ਼ਬਦ ਹੀ ਭਾਈ ਅੰਕਸ ਹੈ, ਕੁੰਡਾ ਹੈ। ਇਹ ਮਨ ਜਿਹੜਾ ਮੈਂਗਲ ਹਾਥੀ ਹੈ, ਇਹ ਵੀ ਗੁਰਾਂ ਦੇ ਸ਼ਬਦ ਕਰਕੇ ਵਸ ਆਇਆ ਹੈ।
ਮਨ ਵਸਗਤ ਆਇਆ ਪਰਮ ਪਦ ਪਾਇਆ।
ਜਦੋਂ ਮਨ ਦੀ ਗਤ ਜਿਹੜੀ ਚਾਲ ਸੀ, ਇਹ ਵਸ ਆ ਗਿਆ ਮਨ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ, ਉਸ ਵਕਤ ਪਰਮ ਪਦ ਕੇਵਲ ਮੁਕਤੀ ਨੂੰ ਪਾ ਲਿਆ ਹੈ।
ਸਾ ਧਨ ਕੰਤ ਪਿਆਰੀ।
ਸਾ ਉਹ ਅਧਿਕਾਰੀ ਰੂਪ ਇਸਤਰੀ, ਉਹ ਜਗਿਆਸੂ ਰੂਪ ਸਖੀ ਕੰਤ ਵਾਹਿਗੁਰੂ ਨੂੰ ਪਿਆਰੀ ਹੈ।
ਅੰਤਰ ਪ੍ਰੇਮ ਲੱਗਾ ਹਰ ਸੇਤੀ।
ਜਿਨ੍ਹਾਂ ਦਾ ਭਾਈ ਅੰਦਰੋਂ ਪ੍ਰੇਮ ਪਰਮੇਸ਼ਰ ਦੇ ਸਾਥ ਲੱਗ ਗਿਆ ਹੈ,
ਘਰ ਸੋਹੈ ਹਰ ਪ੍ਰਭ ਨਾਰੀ।
ਉਹ ਹਰੀ ਪ੍ਰਭੂ ਦੇ ਘਰ ਜਿਵੇਂ ਪਟਰਾਣੀ ਬਣ ਕਰਕੇ ਰਾਣੀ ਰਾਜੇ ਦੇ ਘਰ ਸੋਂਹਦੀ ਹੈ, ਇਹ ਉਹ ਘਰ ਸਰੂਪ ਦੇ ਵਿੱਚ ਸੋਹੰਦੇ ਹਰੀ ਪ੍ਰਭੂ ਦੇ ਨਾਰੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੋ ਕੇ।
ਹਰ ਰੰਗ ਰਾਤੀ ਸਹਜੇ ਮਾਤੀ।
ਜੋ ਸੁਰਤ ਹਰੀ ਦੇ ਪ੍ਰੇਮ ਰੰਗ 'ਚ ਰਤੀ ਹੋਈ ਹੈ, ਉਹਨੂੰ ਅਮਲ ਖਾਣ ਦੀ ਲੋੜ ਨਹੀਂ, ਸ਼ਰਾਬ ਪੀਣ ਦੀ ਲੋੜ ਨਹੀਂ, ਫੀਮ ਖਾਣ ਦੀ ਲੋੜ ਨਹੀਂ, ਭੰਗ ਘੋਟ ਕੇ ਪੀਣ ਦੀ ਲੋੜ ਨਹੀਂ। ਸਹਿਜੇ ਮਾਤੀ ਸਹਿ ਸਰੂਪ ਵਿੱਚ ਮਸਤ ਹੋ ਗਈ ਬਿਰਤੀ।
ਹਰ ਪ੍ਰਭ ਹਰ ਹਰ ਪਾਇਆ।
ਉਹਨਾਂ ਨੂੰ ਹਰ ਹਰ ਪ੍ਰਭੂ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ ਅਤੇ ਸਾਰਿਆਂ ਵਿੱਚ ਸਮਰੱਥ ਵਿਆਪਕ ਹੈ, ਉਸ ਪ੍ਰਭੂ ਨੂੰ ਪਾ ਲਿਆ ਹੈ।
ਨਾਨਕ ਜਨ ਹਰ ਦਾਸ ਕਹਿਤ ਹੈ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹਰੀ ਦੇ ਸੇਵਕ ਬਣ ਕੇ ਇਸ ਪ੍ਰਕਾਰ ਜਨ ਕਹਿੰਦੇ ਹਾਂ,
ਵੱਡ ਭਾਗੀ ਹਰ ਹਰ ਧਿਆਇਆ।
ਜਿਨ੍ਹਾਂ ਦੇ ਅੰਦਰ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹ ਨਿਸ਼ਕਾਮ ਕਰਮਾਂ ਵਾਲੇ ਵੱਡਿਆਂ ਭਾਗਾਂ ਵਾਲਿਆਂ ਨੇ ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਉਸ ਨੂੰ ਧਿਆਕਾਰ ਬਿਰਤੀ ਕਰਕੇ ਧਿਆਇਆ ਹੈ। ਧਿਆਤਾ ਧਿਆਨ ਦਾ ਹੰਕਾਰ ਛੱਡ ਕੇ ਧਿਆਕਾਰ ਬਿਰਤੀ ਕਰਕੇ।
ਦੇਹ ਘੋੜੀ ਜੀ ਜਿਤ ਹਰ ਪਾਇਆ RAM।
ਇਹ ਭਾਈ ਦੇਹ ਘੋੜੀ ਹੈ ਗੁਰਮੁਖ ਪਿਆਰਿਓ, ਇਹ ਜੀਵ ਆਤਮਾ ਨੂੰ ਚੜ੍ਹ ਕੇ ਜਿਸ ਤੇ ਹਰੀ ਅਕਾਲ ਪੁਰਖ ਨੂੰ ਪਾ ਲਿਆ ਹੈ RAM ਹੇ ਪਿਆਰੇ।
ਮਿਲ ਸਤਿਗੁਰ ਜੀ ਮੰਗਲ ਗਾਇਆ RAM।
ਜਿਨ੍ਹਾਂ ਨੂੰ ਸਤਿਗੁਰਾਂ ਦੇ ਨਾਲ ਮਿਲ ਕਰਕੇ ਹੇ ਪਿਆਰੇ ਜੀ ਮੰਗਲ ਮਹਾਰਾਜ ਦੇ Kirtan ਨੂੰ ਜਸ ਨੂੰ ਗਾਉਣਾ ਕੀਤਾ ਹੈ RAM ਪਿਆਰੇ।
ਹਰ ਗਾਏ ਮੰਗਲ RAM ਨਾਮਾ।
ਜੋ ਹਰੀ ਦੇ ਰਮੇ ਹੋਏ RAM ਦੇ ਨਾਮਾਂ ਨੂੰ ਜਪਦੇ ਹੈ ਤੇ ਮੰਗਲ ਜਸ ਗਾਉਂਦੇ ਹਨ।
ਹਰ ਸੇਵ ਸੇਵਕ ਸੇਵ ਕੀ।
ਉਹਨਾਂ ਨੇ ਹਰੀ ਦੇ ਸੇਵਕ ਬਣ ਕੇ ਸੇਵਾ ਕੀਤੀ ਹੈ ਤੇ ਫੇਰ ਸੇਵ ਕੀ, ਹੋਰ ਕਿਸੇ ਦੀ ਸੇਵਾ ਕਰਨੀ ਕੀ ਰਹਿ ਗਈ ਬਕਾਇਆ, ਸਭ ਸੇਵਾ ਉਹਦੀਆਂ ਵਿੱਚੇ ਹੋ ਗਈਆਂ। ਹਰ ਸੇਵ ਸੇਵਕ ਸੇਵਕੀ, ਹਰੀ ਨੂੰ ਸੇਵਣ ਵਾਲੇ ਜਿਹੜੇ ਦੇਵਤੇ ਹਨ, ਦੇਵਤਿਆਂ ਦੇ ਸੇਵਕ ਜਿਹੜੇ ਹਨਗੇ, ਅੱਗੇ ਮੰਨਣੇ ਯੋਗ ਬ੍ਰਹਮਾ ਆਦਿਕ ਜਿਹੜੇ ਹਨ, ਇਹ ਸੇਵਕ ਭਾਵ ਕਰਨ ਵਾਲੇ ਹਰੀ ਦੇ ਸੇਵ ਪੂਜਨੀਕ ਦੇ, ਉਹਨਾਂ ਬ੍ਰਹਮਾ ਆਦਿਕਾਂ ਨੇ ਵੀ ਉਸ ਹਰੀ ਪਰਮੇਸ਼ਰ ਦੀ ਸੇਵਾ ਕੀਤੀ ਹੈ। ਇਸ ਕਰਕੇ ਜਿਨ੍ਹਾਂ ਨੇ ਪਰਮੇਸ਼ਰ ਦੀ ਸੇਵਾ ਕਰ ਲਈ, ਉਹ ਹਰੀ ਦੇ ਸੇਵਕ ਬਣ ਕੇ ਫਿਰ ਉਹਨਾਂ ਨੂੰ ਹੋਰ ਕਿਸੇ ਦੀ ਸੇਵਾ ਕਰਨ ਦੀ ਕੀ ਲੋੜ ਰਹੇਗੀ? ਉਹ ਸੇਵਕ ਸਾਰਿਆਂ ਦੇ ਸੇਵਨੇ ਯੋਗ ਹੋ ਗਏ। ਹਰ ਸੇਵ ਸੇਵਕ ਸੇਵਕੀ, ਸੇਵਕ ਭਾਵ ਧਾਰ ਕਰਕੇ ਜਿਨ੍ਹਾਂ ਨੇ ਹਰੀ ਦੇ ਸੇਵਕ ਬਣ ਕੇ ਸੇਵਾ ਕੀਤੀ ਹੈ, ਉਹ ਹਰੀ ਦੇ ਸੇਵਨੇ ਯੋਗ ਸਾਰਿਆਂ ਦੇ ਬਣਾ ਦਿੱਤੇ ਹਰੀ ਨੇ, ਸਭਨਾਂ ਦੇ ਪੂਜਣੇ ਯੋਗ ਬਣ ਗਏ। ਇਸੇ ਤਰ੍ਹਾਂ ਹਰੀ ਦਾ ਸੇਵਨ ਕਰਦੇ ਬਾਣੀ ਕਰਕੇ, ਹਰੀ ਦੇ ਸੇਵਕਾ ਮਨ ਕਰਕੇ, ਹਰੀ ਦੀ ਸੇਵਾ ਕਰਦੇ ਤਨ ਕਰਕੇ। ਇਸ ਪ੍ਰਕਾਰ ਇਹਦੇ 11 ਅਰਥ ਕਰਦੇ ਹਨ ਅੱਗੇ ਪਿੱਛੇ ਕਰਕੇ ਅੱਖਰ, ਪਰ ਇਹਨਾਂ ਮੁੱਖ ਦੋਹਾਂ ਅਰਥਾਂ ਵਿੱਚ ਚਿੱਤ ਰੱਖਣਾ। ਹਰੀ ਜੋ ਸੇਵਣੇ ਯੋਗ ਹੈ, ਉਹਦੇ ਸੇਵਾ ਕਰਕੇ ਜਿਹਨਾਂ ਸੇਵਕ ਬਣ ਕੇ ਸੇਵਾ ਕੀਤੀ ਹੈ, ਕੀ ਉਹਨਾਂ ਨੂੰ ਹੋਰ ਕਿਸੇ ਦੀ ਸੇਵਕ ਬਣ ਕੇ ਸੇਵਾ ਕਰਨ ਦੀ ਲੋੜ ਰਹੇਗੀ? ਉਹ ਸੇਵਣੇ ਯੋਗ ਹੋ ਗਏ ਸਭ ਦੇ ਬ੍ਰਹਮਾ ਆਦਿਕਾਂ ਦੇ।
ਪ੍ਰਭ ਜਾਏ ਪਾਵੈ ਰੰਗ ਮਹਿਲੀ,
ਪ੍ਰਭ ਜਾਏ ਪਾਵੈ ਰੰਗ ਮਹਿਲੀ, ਉਹ ਪ੍ਰਭੂ ਨੂੰ ਜਾ ਕੇ ਪਾ ਲੈਂਦੇ ਹੈ ਰੰਗ ਆਨੰਦਦਾਇਕ ਮਹਿਲੀ ਜਗਿਆਸੂ। ਪ੍ਰਭੂ ਦੀ ਜਗ੍ਹਾ ਤੁਰੀਆ ਪਦ ਨੂੰ ਪਾ ਲੈਂਦੇ ਆ ਰੰਗ ਆਨੰਦ ਦੇ ਸਮੇਤ ਮਹਿਲੀ ਜਗਿਆਸੂ।
ਹਰ ਰੰਗ ਮਾਣੇ ਰੰਗ ਕੀ।
ਹਰ ਜਾਏ ਪਾਵੈ ਰੰਗ ਮਹਿਲੀ, ਹਰੀ ਦੀ ਜਗ੍ਹਾ ਜੋ ਤੁਰੀਆ ਪਦ ਹੈ, ਪ੍ਰਭ ਜਾਏ,
ਪ੍ਰਭ ਜਾਏ ਪਾਵੈ ਰੰਗ ਮਹਿਲੀ,
ਪ੍ਰਭੂ ਦੀ ਜਗ੍ਹਾ ਜੋ ਸਤ ਸਰੂਪ ਹੈ, ਉਹ ਜਾ ਕਰਕੇ ਮਹਿਲੀ ਤੁਰੀਆ ਪਦ ਸਥਿਤ ਹੋ ਕੇ ਪਾ ਲੈਂਦੇ ਹਨ ਸਰੂਪ ਰੂਪੀ ਜਗ੍ਹਾ ਨੂੰ।
ਹਰ ਰੰਗ ਮਾਣੇ ਰੰਗ ਕੀ।
ਜੋ ਹਰੀ ਦੇ ਆਨੰਦ ਨੂੰ ਮਾਣਦੇ, ਉਹਨੂੰ ਬਾਕੀ ਕੀ ਰੰਗ ਰਹਿ ਗਿਆ ਕਰਨਾ, ਸਾਰੇ ਉਹਨੂੰ ਆਨੰਦ ਪ੍ਰਾਪਤ ਹੋ ਗਏ। ਹਰ ਰੰਗ ਮਾਣੇ ਰੰਗ ਕੀ, ਹਰੀ ਵਿੱਚ ਉਹਨੇ ਰੰਗਣਾ ਕੀਤੀ ਹੈ ਬਿਰਤੀ, ਇਸ ਕਰਕੇ ਮਨ ਬਾਣੀ ਸਰੀਰ ਕਰਕੇ ਹਰੀ ਦੇ ਆਨੰਦ ਨੂੰ ਮਾਣਦੇ ਹਨ।
ਗੁਣ ਰਾਮ ਗਾਏ ਮਨ ਸੁਭਾਏ,
ਰਾਮ ਪਰਮੇਸ਼ਰ ਦੇ ਗੁਣ ਜਿਨ੍ਹਾਂ ਨੇ ਗਾਉਣਾ ਕੀਤੇ ਹੈ, ਮਨ ਕਰਕੇ ਸੁਭਾਏ ਸੋਭਾ ਦੇ ਸਹਿਤ ਹਨ, ਉਹ ਮੰਨਣ ਕਰਦੇ ਹੈ, ਸੁਭਾਏ ਪ੍ਰਕਾਸ਼ ਦੇ ਸਹਿਤ ਹਨ।
ਹਰ ਗੁਰਮਤੀ ਮਨ ਧਿਆਇਆ।
ਜਿਨ੍ਹਾਂ ਨੇ ਹਰੀ ਦੇ ਤਾਈਂ ਗੁਰਮਤਿ ਦੁਆਰਾ ਮਨ 'ਚ ਧਿਆਉਣਾ ਕੀਤਾ ਹੈ।
ਜਨ ਨਾਨਕ ਹਰ ਕਿਰਪਾ ਧਾਰੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਦੇਹ ਘੋੜੀ ਚੜ ਹਰ ਪਾਇਆ।
ਉਹਨਾਂ ਦੇ ਜੀਵ ਆਤਮਾ ਨੂੰ ਮਨੁੱਖਾ ਦੇਹ ਰੂਪੀ ਘੋੜੀ ਤੇ ਅਸਵਾਰ ਹੋ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ, ਮੁਕਤ ਰੂਪੀ ਲਾੜੀ ਵਿਆਹ ਲਈ ਹੈ। ਉਹ ਪੁਰਖ ਮੁਕਤ ਹੋ ਗਏ ਲੋਕ ਪਰਲੋਕ ਵਿੱਚ, ਉਹਨਾਂ ਦਾ ਆਵਾਗੌਣ ਮਿਟ ਗਿਆ। ਇਹ ਘੋੜੀਆਂ ਭਾਈ ਗਾਉਣੀਆਂ ਚਾਹੀਦੀਆਂ, ਹੋਰ ਘੋੜੀਆਂ ਲਾੜਿਆਂ ਨੂੰ ਘੋੜੀਆਂ ਤੇ ਚੜ੍ਹਾ ਕੇ ਗਾਉਣਾ, ਇਹ ਘੋੜੀਆਂ ਨਹੀਂ ਚੰਗੀਆਂ। ਇਹ ਗੁਰਮਤਿ ਦੀਆਂ ਘੋੜੀਆਂ ਗੀਤ ਗਾ ਕੇ ਆਪਣੇ ਆਪ ਨੂੰ ਸਫਲਾ ਕਰੋ।